ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਸਾਡਾ ਪੰਜਾਬ ਸਾਡਾ ਵਿਰਸਾ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਹੋਰ ਲੋਕ ਗੀਤ ਲੈ ਕੇ ਪੇਸ਼ ਹੋਏ ਹਾਂ। ਇਹ ਟੱਪੇ ਨੇ ਜੀ ਪਾਕਿਸਤਾਨੀ। ਹਾਂਜੀ, ਪੇਸ਼ ਹੈ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊ।
ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ।
ਚਲੋ।
ਭੈਣ ਦਿਆ ਸੋਹਣਿਆ ਵੀਰਾ ਵੇ, ਕੰਧ ਵਿੱਚ ਮੋਰੀ ਐ ਵੇ, ਕੰਧ ਵਿੱਚ ਮੋਰੀ ਐ। ਆਣ ਕੇ ਤਾਂ ਮਿਲ ਵੀਰਿਆ ਵੇ, ਕਾਹਦੀ ਚੋਰੀ ਐ ਵੇ, ਕਾਹਦੀ ਚੋਰੀ ਐ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਛੱਜ ਭਰਿਆ ਏ ਗੱਠਿਆਂ ਦਾ ਓਏ, ਛੱਜ ਭਰਿਆ ਏ ਗੱਠਿਆਂ ਦਾ। ਆਣ ਕੇ ਤਾਂ ਮਿਲ ਵੀਰਿਆ ਵੇ, ਚਿੱਤ ਲੱਗਦਾ ਸੀ ਇਕੱਠਿਆਂ ਦਾ ਓਏ, ਚਿੱਤ ਲੱਗਦਾ ਸੀ ਇਕੱਠਿਆਂ ਦਾ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਛੱਜ ਭਰਿਆ ਏ ਲੀਰਾਂ ਦਾ ਓਏ, ਛੱਜ ਭਰਿਆ ਏ ਲੀਰਾਂ ਦਾ। ਆਣ ਕੇ ਤਾਂ ਵੇਖ ਵੀਰਿਆ ਵੇ, ਸਾਡਾ ਹਾਲ ਫਕੀਰਾਂ ਦਾ ਓਏ, ਸਾਡਾ ਹਾਲ ਫਕੀਰਾਂ ਦਾ। ਭੈਣ ਦਿਆ।
ਸੋਹਣਿਆ ਵੀਰਾ ਵੇ, ਭੈਣ ਕੱਪੜੇ ਧੋਂਦੀ ਐ ਵੇ, ਭੈਣ ਕੱਪੜੇ ਧੋਂਦੀ ਐ। ਭੈਣ ਕੇ ਤਾਂ ਮਿਲ ਵੀਰ ਆਵੇ, ਭੈਣ ਛਮ ਛਮ ਰੋਂਦੀ ਐ ਵੇ, ਭੈਣ ਛਮ ਛਮ ਰੋਂਦੀ ਐ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜੇ ਸਾਕ ਭਰਾਵਾਂ ਦੇ ਓਏ, ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ, ਮਿੱਠੀ ਚੂਰੀ ਚ ਖੰਡ ਪੈਂਦੀ ਓਏ, ਮਿੱਠੀ ਚੂਰੀ ਚ ਖੰਡ ਪੈਂਦੀ। ਆਣ ਕੇ ਤਾਂ ਮਿਲ ਵੀਰ ਆਵੇ, ਵੀਰਾਂ ਮਿਲਿਆ ਤੋਂ ਠੰਡ ਪੈਂਦੀ ਓਏ, ਵੀਰਾਂ ਮਿਲਿਆ ਤੋਂ ਠੰਡ ਪੈਂਦੀ। ਭੈਣ ਦਿਆ ਸੋਹਣਿਆ ਵੀਰਾ ਓਏ, ਉੱਟੇ
ਓਏ ਵੱਡੇ ਛਾਪੇ ਨੇ ਓਏ, ਓਟੇ ਛਾਪੇ ਨੇ।
ਭੈਣ ਦਿਆ ਸੋਹਣਿਆ ਵੀਰਾ ਵੇ, ਓਟੇ ਤੇ ਵੱਡੇ ਛਾਪੇ ਨੇ ਓਏ, ਓਟੇ ਤੇ ਵੱਡੇ ਛਾਪੇ ਨੇ। ਜੁਗ ਜੁਗ ਜੀ ਵੀਰ ਆਵੇ, ਉਮਰ ਉਮਰਾਂ ਦੇ ਮਾਪੇ ਨੇ ਓਏ, ਵੀਰ ਉਮਰਾਂ ਦੇ ਮਾਪੇ ਨੇ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜੇ ਸਾਕ ਭਰਾਵਾਂ ਦੇ ਓਏ, ਗੂੜੇ ਸਾਕ ਭਰਾਵਾਂ ਦੇ।
ਧੰਨਵਾਦ ਜੀ।